25 ਮਈ ਨੂੰ ਖੁੱਲ੍ਹਣਗੇ ਹੇਮਕੁੰਟ ਸਾਹਿਬ ਦੇ ਕਪਾਟ। 22 ਮਈ ਨੂੰ ਰਿਸ਼ੀਕੇਸ਼ ਤੋਂ ਪਹਿਲਾ ਜਥਾ ਰਵਾਨਾ ਹੋਵੇਗਾ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਕੀਤਾ ਜਾਵੇਗਾ। ਅੱਜ ਤੋਂ ਬਰਫ਼ ਹਟਾਉਣ ਦਾ ਕੰਮ ਸ਼ੁਰੂ ਕਰਨਗੇ ਭਾਰਤੀ ਜਵਾਨ। 10 ਅਕਤੂਬਰ ਤੱਕ ਨਤਮਸਤਕ ਹੋ ਸਕੇਗੀ ਸੰਗਤ। ਭਾਰਤੀ ਫੌਜ ਦੇ ਵੱਲੋਂ ਗੋਬਿੰਦ ਘਾਟ ਤੋਂ ਸ੍ਰੀ ਹੇਮਕੁੰਟ ਸਾਹਿਬ ਤੱਕ ਦੇ ਰਸਤੇ ਦਾ ਨਿਰੀਖਣ ਕੀਤਾ ਗਿਆ ਹੈ। ਇਸ 6 ਕਿਲੋਮੀਟਰ ਦੇ ਪੂਰੇ ਟਰੈਕ ਤੇ ਕਈ ਫੁੱਟ ਬਰਫ਼ ਜੰਮੀ ਹੋਈ ਨਜ਼ਰ ਆ ਰਹੀ ਹੈ। ਤਾਂ ਸ਼ਰਧਾਲੂਆਂ ਦੇ ਲਈ ਸਿਹਤ, ਖਾਣ ਪੀਣ ਅਤੇ ਬਿਜਲੀ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਸ਼ੁਰੂਆਤੀ ਦਿਨਾਂ ਦੇ ਵਿੱਚ ਦਰਸ਼ਨਾਂ ਦੇ ਲਈ ਕੇਵਲ 35 ਸ਼ਰਧਾਲੂਆਂ ਨੂੰ ਹੀ ਇਜਾਜ਼ਤ ਦਿੱਤੀ ਜਾਵੇਗੀ ਅਤੇ ਇਹਨਾਂ ਲੋਕਾਂ ਵੱਲੋਂ ਹੀ ਆਪਣੀ ਪੂਰੀ ਯਾਤਰਾ ਕੀਤੀ ਜਾਵੇਗੀ। ਤਾਂ 25 ਮਈ ਕਰੀਬ ਇੱਕ ਮਹੀਨਾ ਤੋਂ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਜੇਕਰ ਕਹਿ ਸਕੀਏ ਤਾਂ ਕਪਾਟ ਖੁੱਲ੍ਹਣ ਵਿੱਚ ਰਹਿ ਗਿਆ ਹੈ ਤੇ 22 ਮਈ ਨੂੰ ਰਿਸ਼ੀਕੇਸ਼ ਤੋਂ ਪਹਿਲਾ ਜਥਾ ਰਵਾਨਾ ਹੋਵੇਗਾ। 25 ਮਈ ਨੂੰ ਹੇਮਕੁੰਟ ਸਾਹਿਬ ਦੇ ਕਪਾਟ ਖੁੱਲ੍ਹਣਗੇ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਪਹਿਲਾ ਜਥਾ ਰਵਾਨਾ ਕੀਤਾ ਜਾਵੇਗਾ। ਕਾਬਿਲੇ ਗੌਰ ਹੈ ਕਿ ਅੱਜ ਤੋਂ ਬਰਫ਼ ਹਟਾਉਣ ਦਾ ਕੰਮ ਜਵਾਨਾਂ ਵੱਲੋਂ ਸ਼ੁਰੂ ਕੀਤਾ ਜਾਵੇਗਾ। ਉਕਤ ਸਹੂਲਤਾਂ ਤੇ ਸਰਵੇ ਕੀਤਾ ਜਾਵੇਗਾ, ਕੀ ਕੀ ਕੁਝ ਚੀਜ਼ਾਂ ਦੀ ਅਪਡੇਟ ਜ਼ਰੂਰਤ ਹੈ ਅਤੇ ਉਸ ਦੇ ਤਰੀਕੇ ਦੇ ਨਾਲ ਅਗਲਾ ਐਕਸ਼ਨ ਅਤੇ ਅਗਲੀ ਸਟ੍ਰੈਟਜੀ ਕਿੱਦਾਂ ਜਥਾ ਸਹੀ ਤਰੀਕੇ ਨਾਲ ਪਹੁੰਚ ਸਕੇ, ਉਸ ਨੂੰ ਘੜਿਆ ਜਾਵੇਗਾ।